ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਣੇ ਨਾਲ ਮਿੱਤਰ ਮੇਰਾ ਆਇਆ ਸੀਗਾ ਨਿਮਾਣਾ ਮੱਲ੍ਹੀ। ਕਿਸੇ ਨਾ ਕਿਸੇ ਵੀਡੀਓ 'ਚ ਕਿਸੇ ਮਾਧਿਅਮ ਰਾਹੀਂ ਇਹਨਾਂ ਨੂੰ ਦੇਖਿਆ ਹੀ ਹੋਊਗਾ। ਤੇ ਕਾਲਜ ਟਾਈਮ ਤੋਂ ਪੜ੍ਹਦੇ ਸੀਗੇ ਇਕੱਠੇ। ਤੇ ਸੋਚਿਆ ਵੀ ਚਲੋ ਅੱਜ ਗੱਲਬਾਤ ਕਰਾਈ ਜਾਵੇ। ਹੋਰ ਬਾਈ, ਠੀਕ ਠਾਕ ਘਰ ਪਰਿਵਾਰ ਸਭ?
ਵਧੀਆ ਜੀ, ਵਧੀਆ। ਇਹ ਨਾ ਜੀ ਜਦੋਂ ਮੈਂ ਵੋਕੇਸ਼ਨਲ ਰੱਖੀ ਸੀ ਨਾ ਪਲੱਸ 2, ਪਲੱਸ 1, ਪਲੱਸ 2 ਚ ਆਪਾਂ ਇਕੱਠੇ ਹੋਏ ਹਨਾ, ਮੁਕਤਸਰ ਬॉयਜ਼ ਸਕੂਲ ਦੇ ਵਿੱਚ।
ਪਲੱਸ
ਤੇ ਲਗਭਗ ਵੀ ਪਲੱਸ ਵੋਕੇਸ਼ਨਲ ਔਖੀ ਬੜੀ ਸੀ। ਮੈਥ ਸੀ ਉਹਦੇ ਚ ਨਾ, ਦੋ ਤਰ੍ਹਾਂ ਦਾ ਤਾਂ ਮੈਥ ਸੀਗਾ ਤੇ ਮੇਰਾ 11ਵੀਂ ਚ ਮੈਂ ਤਾਂ ਹੋ ਗਿਆ ਫੇਲ ਇੱਕ ਹਿਸਾਬ ਦਾ। ਇਹ ਮੈਥ 'ਚ ਤੇਜ਼ ਬਹੁਤ ਸੀਗਾ ਤੇ ਆਪਣੇ ਨਾਲ ਹੋਰ ਵੀ ਮਿੱਤਰ ਸੀ ਕਈ ਹਨਾ। ਤੇ ਉਸ ਤੋਂ ਬਾਅਦ ਮੈਂ ਤਾਂ ਫਿਰ ਇਹਨਾਂ ਦਾ 11ਵੀਂ 'ਚ ਹੀ ਸਾਥ ਛੱਡ ਗਿਆ ਤੇ ਮੈਂ ਆਰਟਸ 'ਚ ਲੈ ਲਈ, ਉਹ ਵੀ ਮੈਂ ਨਾ ਕੀਤੀ ਚੰਗੀ ਤਰ੍ਹਾਂ। ਤੇ ਉਸ ਤੋਂ ਬਾਅਦ ਬਸ ਮੈਂ ਡਾਕਟਰੀ ਸਿੱਖ ਲਈ ਤੇ ਮਲਟੀਪਰਪਜ਼ ਹੈਲਥ ਵਰਕਰ ਦਾ ਕੋਰਸ ਕਰ ਲਿਆ। ਤੇ ਇਹ ਅੱਜ ਜੇ ਮੈਂ ਕਿਤੇ ਹੁਸ਼ਿਆਰ ਹੁੰਦਾ, ਪਲੱਸ 1 ਕਰ ਜਾਂਦਾ ਜਾਂ ਪਲੱਸ 2 ਕਰ ਜਾਂਦਾ, ਤੇ ਹੋ ਸਕਦਾ ਵੀ ਮੈਂ ਕਿਤੇ ਨਾ ਕਿਤੇ ਮਿਲ 'ਚ ਸੁਬਾਹ ਜਾਂਦਾ, ਸ਼ਾਮ ਨੂੰ ਆਉਂਦਾ ਸੁਬਾਹ। ਹੁਣ ਚੱਲ ਇਹ ਤਾਂ ਪੜ੍ਹਿਆ ਲਿਖਿਆ ਚੰਗਾ ਸੀ, ਇਹਨੂੰ ਤਾਂ ਚੰਗੀ ਪੋਸਟ ਮਿਲ ਗਈ, ਤੇ ਮੈਨੂੰ ਤਾਂ ਇੰਨੀ ਚੰਗੀ ਪੋਸਟ ਵੀ ਨਹੀਂ ਮਿਲਣੀ ਸੀ।
<laughs> ਚਲੋ ਉਹ ਕਿਸਮਤ ਦੀ ਗੱਲ ਹੁੰਦੀ ਹੈ। ਚਲੋ ਜਿੱਥੇ ਵੀ ਰੱਖਦਾ ਪ੍ਰਮਾਤਮਾ ਠੀਕ ਹੁੰਦਾ ਹਨਾ। ਤੇ ਬਾਕੀ ਜਿਵੇਂ ਆਪਾਂ ਕਹਿ ਦਈਏ ਵੀ ਪੁਰਾਣੇ ਟਾਈਮ ਦੀ, ਜਿਵੇਂ ਪਹਿਲਾਂ ਵਾਲੇ ਬਜ਼ੁਰਗ ਹੁੰਦੇ ਸੀਗੇ, ਉਹਨਾਂ ਦੀ ਮਿਹਨਤ ਅਲੱਗ ਤਰ੍ਹਾਂ ਦੀ ਸੀ, ਆਪਣੀ ਅਲੱਗ ਤਰ੍ਹਾਂ ਦੀ।
ਮੈਂ ਨਾ ਤੈਨੂੰ ਇੱਕ ਗੱਲ ਸੁਣਾਉਣਾ। ਹੁਣ ਕਈ ਵਾਰ ਕਹਿੰਦੇ ਨੇ ਮੱਲ੍ਹੀ ਸਾਹਿਬ ਆ ਗਏ, ਮੱਲ੍ਹੀ ਸਾਹਿਬ ਆ ਗਏ, ਕਹਿ ਦਿੰਦੇ ਨਾ।
ਹਾਂ ਹਾਂ।
ਉਹ ਕਈ ਜਿਹਨੇ ਨਹੀਂ ਸੁਣਿਆ ਹੁੰਦਾ, ਅਗਲਾ ਆਖੂ ਯਾਰ ਮੱਲ੍ਹੀ ਸਾਹਿਬ ਪਤਾ ਨਹੀਂ ਕਿੱਡਾ ਕੁ ਤਕੜਾ ਬੰਦਾ।
ਹਾਂ, ਇਹ ਵੀ ਹੈ।
ਹੁਣ ਮੇਰੀ ਕਾਇਆ ਦੇਖ ਕੇ ਤਾਂ ਆਪਾਂ ਤਾਂ ਸਿੰਪਲ ਜਿਹੇ ਬੰਦੇ ਆ, ਜੇ ਉਹ ਜਿੰਨਾ ਕੁ ਰੱਬ ਨੇ ਦਿੱਤਾ ਓਨੇ ਕੁ ਆਪਾਂ ਬੜੇ ਖੁਸ਼ ਹਾਂ।
ਹਾਂਜੀ ਹਾਂਜੀ।
ਮੈਂ ਗੱਲ ਸੁਣਾਉਣਾ, ਮੇਰਾ ਮਿੱਤਰ ਇੱਕ ਗੱਲ ਸੁਣਾਉਂਦਾ ਸੀਗਾ। ਉਹਨੂੰ ਨਾ ਵੀ ਕਾਲਜ ਪਾਸ ਆਊਟ ਹੋਇਆ ਤੇ ਉਹਨੂੰ ਚੰਗੀ ਨੌਕਰੀ ਮਿਲ ਗਈ ਕਿਤੇ, ਤੇ ਉਹਨੇ ਨਾ ਉੱਥੇ ਪੇਪਰ ਸਬਮਿਟ ਕਰਾਉਣੇ ਸੀ।
ਠੀਕ ਹੈ।
ਉਹ ਜਦੋਂ ਉੱਥੇ ਗਿਆ, ਬੈਠਾ ਜਾ ਕੇ, ਤੇ ਉੱਥੇ ਕਹਿੰਦੇ ਵੀ ਤੂੰ ਇਦਾਂ ਕਰ ਵੀ ਚੌਧਰੀ ਸਾਹਿਬ ਦੇ ਨਾਲ ਤੇਰੀ ਡਿਊਟੀ ਆ ਤੇ ਚੌਧਰੀ ਸਾਹਿਬ ਆਉਣਗੇ ਤੇ ਉਹ ਤੇਰੀ ਵੈਰੀਫਿਕੇਸ਼ਨ ਕਰਨਗੇ।
ਠੀਕ ਹੈ।
ਤੇ ਬਾਈ ਜੀ ਉਹ ਜਾ ਕੇ ਚੌਧਰੀ ਸਾਹਿਬ ਦੇ ਰੂਮ 'ਚ ਬਹਿ ਗਿਆ। ਉਹ ਪਾਸੇ ਜਿਹੇ ਜਾ ਕੇ ਬਹਿ ਗਿਆ ਤੇ ਲੱਤ ਤੇ ਲੱਤ ਧਰ ਕੇ ਬਹਿ ਗਿਆ, ਜਿਵੇਂ ਆਪਾਂ ਬਹਿ ਹੀ ਜਾਂਦੇ ਆ ਨਾ, ਨਵੇਂ ਨਵੇਂ ਆਏ, ਪਤਾ ਨਹੀਂ ਨੌਕਰੀ ਮਿਲ ਗਈ ਤੇ ਕੀ ਕਰਤਾ।
ਟੌਰ ਬਣ ਗਈ, ਨੌਕਰੀ ਮਿਲੀ, ਕਾਲਜ ਨਿਕਲਦੇ ਸਾਰ ਹੀ।
ਨਾ, ਉਹ ਇੱਕ ਬੰਦਾ ਆਵੇ ਮੇਰੇ ਵਾਂਗੂ, ਲਾ ਲਾ ਵੀ ਸੁੱਕਿਆ ਜਿਹਾ ਮੇਰੇ ਵਾਂਗੂ ਤੇ 4.5 ਫੁੱਟ ਕੱਦ, ਤੇ ਆਵੇ ਹੋ ਕੇ ਜਾ ਵੜਿਆ ਕਰੇ। ਉਹ ਉਹਨੂੰ ਵੇਖ ਲਿਆ ਕਰੇ। ਤੇ ਫਿਰ ਉਹ ਆਇਆ, ਫਿਰ ਉਹਨੂੰ ਵੇਖ ਕੇ ਤੇ ਫਿਰ ਜਾ ਵੜਿਆ ਕਰੇ। ਹੁਣ ਉਹ ਮਤਲਬ ਕਿ ਜਿਹੜਾ ਮੇਰਾ ਮਿੱਤਰ ਸੀ ਉਹ ਆਖੇ ਵੀ ਇਹ ਦੋ ਤਿੰਨ ਵਾਰ ਬੰਦਾ ਆਇਆ, ਆਪਾਂ ਇਹਨੂੰ ਹੀ ਪੁੱਛ ਲਈਏ ਵੀ ਚੌਧਰੀ ਸਾਹਿਬ ਕਿੱਥੇ ਨੇ। ਉਹ ਜਦੋਂ ਫੇਰ ਆਇਆ, ਉਹਨੇ ਪੁੱਛਿਆ ਵੀ ਕਾਕੇ, ਚੌਧਰੀ ਸਾਹਿਬ ਕਿੱਥੇ ਮਿਲਣਗੇ? ਉਹ ਕਹਿੰਦਾ ਮੈਂ ਹੀ ਚੌਧਰੀ ਸਾਹਿਬ ਆ, ਤੇ ਉੱਠ ਕੇ ਖੜ੍ਹਾ ਹੋ ਗਿਆ। ਹਾਂ, ਤੁਹਾਡਾ ਭਲਾ ਹੋ ਜੀ, ਤੁਸੀਂ ਸੀ ਚੌਧਰੀ ਸਾਹਿਬ? ਕਹਿੰਦਾ ਮੈਂ ਤਾਂ ਤੈਨੂੰ ਅੱਗੇ ਵੇਖੀ ਜਾਂਦਾ, ਤੂੰ ਦੋ ਤਿੰਨ ਵਾਰ ਮੈਂ ਤੇਰੇ ਕੋਲ ਆਇਆ, ਤੂੰ ਮੈਨੂੰ ਬੁਲਾਇਆ ਨਹੀਂਗਾ। ਹਾਂ। ਉਹ ਕਹਿੰਦਾ ਸਾਹਿਬ ਜੀ, ਮੈਨੂੰ ਨਹੀਂ ਪਤਾ ਸੀਗਾ ਵੀ ਤੁਸੀਂ ਚੌਧਰੀ ਸਾਹਿਬ ਹੋ, ਵੀ 4.5 ਫੁੱਟ ਕੱਦ ਆ, ਪੈਂਟ ਸਾਲੀ ਲੱਕ ਤੇ ਖੜਦੀ ਨਹੀਂ ਹੈਂ। ਉਹ ਗੱਲ ਸੁਣੋ ਵੀ ਜਿਹੜੀ ਪੁਰਾਣੇ ਨੌਜਵਾਨ ਬਜ਼ੁਰਗ ਸੀ ਨਾ, ਉਹ ਹੱਟੇ ਕੱਟੇ ਸੀ। ਆਪਾਂ ਤਾਂ ਗੁਰੂ ਕੌਲੀ ਪ੍ਰਸ਼ਾਦ ਨਹੀਂ ਖਾ ਸਕਦੇ। ਹੁਣ ਤੂੰ ਮੈਨੂੰ ਕੌਲੀ ਪ੍ਰਸ਼ਾਦ ਹੀ ਲਿਆ ਕੇ ਦਿੱਤੀ ਆ, ਉਹਦੇ 'ਚ ਵੀ ਅੱਧੀ ਛੱਡਤੀ ਮੈਂ।
ਹਾਂ ਹਾਂ
ਤੇ ਪੁਰਾਣੇ ਸਮੇਂ 'ਚ ਤਾਂ ਯਾਰ ਬਜ਼ੁਰਗ ਮੈਂ ਨਾ ਕਹਿੰਦੇ ਕਿਲੋ ਕਿਲੋ ਦੇਗ ਹੀ ਖਾ ਜਾਂਦੇ ਸੀ, 2-2 ਕਿਲੋ
ਸਹੀ ਗੱਲ ਆ। ਸਾਡੇ ਵੀ ਹੁਣ ਮਾਤਾ ਦੱਸਦੀ ਹੁੰਦੀ ਆ ਵੀ ਜਿਹੜੇ ਨਾਨੇ ਵਰਗੇ ਤੇ ਨਾਨੇ ਵਰਗਿਆਂ ਦੇ ਜਿਹੜੇ ਪਿਓ ਸੀ, ਲੱਕੜ ਨਾਨੇ ਕਹਿੰਦਾ ਆਪਾਂ ਵੀ, ਵੀ 20-20 30-30 ਜੋੜੇ ਲੱਡੂਆਂ ਦੇ ਖਾ ਜਾਂਦੇ ਸੀ ਵਿਆਹਾਂ ਮੌਕੇ ਵੀ।
ਹਾਂ ਹਾਂ
ਜੋੜੇ ਦਾ ਮਤਲਬ ਵੀ 20 ਦੁਣਾ 40 40। ਮੈਂ ਕਿਹਾ ਹੁਣ ਕਿਲੋ ਲੱਡੂਆਂ ਦਾ ਡੱਬੇ ਦੇ ਵਿੱਚ 19 18 19 ਲੱਡੂ ਚੜ੍ਹਦੇ ਆ, ਤੇ ਆਪਣੇ ਡੱਬੇ ਹੁਣ ਮੰਨ ਲਾ ਰੱਖੜੀਆਂ ਦਾ ਸੀਜ਼ਨ ਸੀ ਤੇ ਉਹ ਰੁਲੀ ਜਾਂਦੇ ਆ। ਆਪਾਂ ਇੱਕ ਮਸਾਂ ਦਿਨ ਵਿੱਚ ਹੀ ਖਾਂਦੇ ਤੇ ਪੁਰਾਣੇ ਬਜ਼ੁਰਗ ਗੁੜ ਦੀ ਭੇਲੀ ਖਾ ਜਾਣੀ, ਲੱਡੂ ਤੇ ਜੋ ਵੀ ਮੰਨ ਲਓ ਦੇਸੀ ਘਿਓ ਤੇ ਜੇ ਉਹ ਸਾਰਾ ਕੁਝ ਪਾਰ ਹੀ, ਤੇ ਹੁਣ ਆਪਣੇ ਨਹੀਂ ਪਚਦਾ, ਉਹ ਸਿਸਟਮ ਬਦਲ ਗਿਆ।
ਮਸਾਂ ਮਸਾਂ। ਹਨਾ, ਬੰਦਾ ਨਾ ਮੈਥ 'ਚ ਇੱਕ ਨੰਬਰ ਸੀ। ਇੰਨੇ ਚੰਗੇ ਨੰਬਰ ਇਹਨੂੰ ਮੈਨੂੰ ਲੱਗਦਾ 85 86 ਨੰਬਰ ਆਏ ਹੋਣਗੇ ਪਲੱਸ 2 'ਚ ਇਹਨੂੰ। ਮੈਥ ਵੀ ਬੜਾ ਟਫ ਵੋਕੇਸ਼ਨਲ ਦਾ। 11ਵੀਂ 'ਚ ਮੇਰੀਆਂ ਤਾਂ ਛਾਲਾਂ ਚੱਕੀਆਂ, ਮੈਂ ਫੇਲ ਹੋ ਗਿਆ। ਤੇ ਉਹ ਸੰਧੂ ਸਾਹਿਬ ਸਾਡੇ ਟੀਚਰ ਚੰਗੇ ਸੀ, ਉਹ ਕਹਿੰਦੇ ਯਾਰ ਤੈਨੂੰ ਮੈਂ ਪਾਸ ਕਰ ਦੇਣਾ ਭਰਾਵਾ, ਪਰ ਮੈਂ ਤੈਨੂੰ ਪੜ੍ਹਾ ਨਹੀਂ ਸਕਦਾ, ਤੇਰਾ ਦਿਮਾਗ ਹੈਗਾ ਪੀਪਾ, ਤੇ ਤੂੰ ਮਿੱਤਰਾ ਜਾ ਉੱਥੇ ਆਰਟਸ 'ਚ।
ਇਹ ਮੇਰੇ ਹੱਥ ਖੜੇ ਆ।
ਇਹ ਮੇਰੇ ਹੱਥ ਕਹਿੰਦਾ ਖੜੇ ਆ। ਇਹ ਤੇਜ਼ ਸੀਗਾ। ਇੱਕ ਸੁਖਬੀਰ ਸਿੰਘ ਹੋ ਗਿਆ ਹਨਾ, ਭੁਪਿੰਦਰ ਸੀ ਇੱਕ ਮੁੰਡਾ ਆਪਣੇ ਨਾਲ ਪੜ੍ਹਦਾ ਸੀ।
ਭੁਪਿੰਦਰ ਸੀ, ਮਾਨ ਸੀਗਾ, ਹਾਂ।
ਮਾਨ ਤੇ ਉਹ ਬੜਾ ਤੇਜ਼, ਉਹ ਵੀ ਚੰਗੀ ਪੋਸਟ ਤੇ ਲੱਗ ਗਿਆ ਸੁਖਬੀਰ।
ਨਹੀਂ, ਸਾਰੇ ਚੰਗੇ ਮਤਲਬ ਜਿਹੜੇ
ਚਲੋ ਉਹ ਤਾਂ ਸਰਕਾਰੀ ਲੱਗ ਗਿਆ, ਪਰ ਇਹ ਬੰਦਾ ਸਾਡੇ ਯਾਨੀ ਕਿ ਪਲੱਸ 2 'ਚ ਸਭ ਤੋਂ ਹੁਸ਼ਿਆਰ ਮੰਨਿਆ ਜਾਂਦਾ ਸੀ। ਇੰਗਲਿਸ਼ 'ਚ ਇਹ ਹੁਸ਼ਿਆਰ ਸੀ, ਮੈਥ 'ਚ ਇਹ ਸੀਗਾ, ਤੇ ਟੌਪਰ ਵੀ ਇਹੀ ਰਿਹਾ।
ਬਾਕੀ ਐਂ ਹੁੰਦਾ ਬਾਈ, ਜਿਹੜੀ ਕਿਸਮਤ ਜਿਹਨੂੰ ਖਿੱਚ ਕੇ ਲੈ ਜਾਂਦੀ ਆ। ਕਈ ਬੰਦੇ ਵੀ ਮਤਲਬ ਘੱਟ ਨੰਬਰਾਂ ਵਾਲੇ ਵੀ ਚੰਗੀਆਂ ਸਰਕਾਰੀ ਜੋਬਾਂ ਲੈ ਗਏ। ਕਈ ਜਿਹੜੇ ਮੰਨ ਲਾ ਪੜ੍ਹ ਕੇ ਵੀ ਹਜੇ ਤੱਕ ਵੀ ਮੇਰੇ ਸਾਥੀ ਜਿਹੜੇ ਮੰਨ ਲਾ ਪਿੰਡ ਦੇ ਆ ਜਾਂ ਆਂਢ ਗੁਆਂਢ ਦੇ ਚਾਚੇ ਤਾਇਆਂ ਦੇ ਮੁੰਡੇ ਆ, ਵੀ ਕਈ ਇਹਨਾਂ ਨੇ MA ਕਰਕੇ, MCA, MCom ਕਰਕੇ ਵੀ ਵਿਚਾਰੇ ਹਜੇ ਤੱਕ ਪ੍ਰਾਈਵੇਟ ਫਿਰਦੇ ਆ।
ਪ੍ਰਾਈਵੇਟ ਫਿਰਦੇ।
ਕਈ ਜਿਹੜੇ ਆ ਜਿਨ੍ਹਾਂ ਦੀ ਕਿਸਮਤ ਨੇ ਲਿਜਾਣਾ ਸੀ, ਉਹ ਪਲੱਸ 2 ਕਰਕੇ ਵੀ ਸਰਕਾਰੀਆਂ ਤੇ ਲੱਗ ਚੁੱਕੇ ਆ।
ਤੂੰ ਉਹ ਛੱਡ, ਕਈ ਆਪਣੇ ਵਰਗੇ ਅਜੇ ਕੁਆਰੇ ਤੁਰੇ ਫਿਰਦੇ।
ਉਹ ਨਹੀਂ ਕੋਈ ਚੱਕਰ ਹੁੰਦਾ। ਇਹ ਵੀ ਹੈ, ਇਹ ਵੀ ਹੈ।
1990 ਤੋਂ ਲੈ ਕੇ 1995 ਦਾ ਪੋਸਟ ਕੁਆਰਾ।
ਹਾਂ, ਇਹ ਵੀ ਹੈਗਾ, ਫਿਰਦੇ ਵਿੱਚ ਕਈ
ਫਿਰਦੇ ਆ ਨਾ, ਬੜਾ ਔਖਾ ਹੋਇਆ ਪਿਆ।
ਚਲੋ ਮਿੱਤਰੋ, ਮਿਲਦੇ ਰਵਾਂਗੇ ਇਸੇ ਤਰ੍ਹਾਂ ਹੀ, ਤੇ ਜੇ ਗੱਲਾਂ ਬਾਤਾਂ ਚੰਗੀਆਂ ਲੱਗੀਆਂ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਧੰਨਵਾਦ ਜੀ ਸਾਰਿਆਂ ਦਾ।
ਰੱਬ ਰਾਖਾ।